ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਨਾਲ ਤੇ ਅੱਜ ਆਪਣੀ ਅਖੌਤ ਇੱਕ ਸੌ ਇੱਕ ਤੋਂ ਸ਼ੁਰੂ ਕਰਾਂਗੇ ਆਪਾਂ। ਚੋਰਾਂ ਦੇ ਕੱਪੜੇ ਡਾਂਗਾਂ ਦੇ ਗਜ਼। ਇਹਦਾ ਅਰਥ ਹੁੰਦਾ ਹਰਾਮ ਦਾ ਮਾਲ ਲੁਟਾਉਣਾ। ਬਲੈਕ ਨਾਲ ਕਮਾਈ ਹੋਈ ਪਿਓ ਦੀ ਅਥਾਹ ਦੌਲਤ ਨੂੰ ਉਸ ਦੇ ਮਰਨ ਮਗਰੋਂ ਉਸ ਦੇ ਪੁੱਤਰਾਂ ਨੇ ਜੂਏ, ਸ਼ਰਾਬ ਤੇ ਹੋਰ ਕਈ ਪ੍ਰਕਾਰ ਦੀ ਅਯਾਸ਼ੀ ਦੇ ਵਿੱਚ ਲੁਟਾਉਂਦਿਆਂ ਦੇਖ ਕੇ ਮੈਂ ਕਿਹਾ, ਇਹਨਾਂ ਦੀ ਤਾਂ ਉਹੀ ਗੱਲ ਹੈ ਕਿ ਚੋਰਾਂ ਦੇ ਕੱਪੜੇ ਡਾਂਗਾਂ ਦੇ ਗਜ਼। ਕਿਉਂਕਿ ਆਪਣੀ ਕਮਾਈ ਕੀਤੀ ਹੁੰਦੀ ਹੈ ਜਿਹੜੀ, ਉਹਨੂੰ ਇਹ ਬੰਦਾ ਹਿਸਾਬ ਨਾਲ ਵਰਤਦਾ। ਅੱਗੇ ਚੰਦ ਤੇ ਥੁੱਕਿਆਂ ਆਪਣੇ ਹੀ ਮੂੰਹ ਤੇ ਪੈਂਦਾ ਹੈ। ਕਿਸੇ ਨੂੰ ਦੱਸਣਾ ਕਿ ਭਲੇ ਮਾਣਸ ਦੀ ਨਿੰਦਾ ਕਰਨੀ ਨਹੀਂ ਚਾਹੀਦੀ ਤਾਂ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ। ਜਦੋਂ ਮੈਂ ਜੀਤੇ ਸਮਗਲਰ ਨੂੰ ਮੁਹੱਲੇ ਵਿੱਚ ਇੱਕ ਭਲੇ ਮਾਣਸ ਦੀ ਬਦਨਾਮੀ ਕਰਦਿਆਂ ਸੁਣਿਆ ਤਾਂ ਕਿਸੇ ਨੇ ਵੀ ਉਸ ਦੀਆਂ ਗੱਲਾਂ ਵੱਲ ਧਿਆਨ ਨਾ ਦਿੱਤਾ। ਮੈਂ ਕਿਹਾ, ਚੁੱਪ ਕਰ, ਚੰਨ ਤੇ ਥੁੱਕਿਆਂ ਆਪਣੇ ਹੀ ਮੂੰਹ ਤੇ ਪੈਂਦਾ ਹੈ। ਚਮੜੀ ਜਾਏ ਦਮੜੀ ਨਾ ਜਾਏ। ਬੇਹੱਦ ਕੰਜੂਸ ਬੰਦੇ ਲਈ ਵਰਤਿਆ ਜਾਂਦਾ ਇਹ। ਰਾਮੇ ਸ਼ਾਹ ਦੀ ਮੁੱਠੀ ਵਿੱਚ ਜਿਹੜਾ ਪੈਸਾ ਇੱਕ ਵਾਰ ਆ ਗਿਆ, ਉਹ ਮੁੜ ਕੇ ਬਾਹਰ ਨਹੀਂ ਆ ਸਕਦਾ। ਇਸ ਤਰ੍ਹਾਂ ਕਰਦਿਆਂ ਅੱਜ ਉਹ ਲੱਖਾਂ ਰੁਪਈਆਂ ਦਾ ਮਾਲਕ ਬਣ ਗਿਆ, ਪਰ ਮਜਾਲ ਹੈ ਕਿ ਉਹ ਆਪਣੇ ਮਕਾਨ ਦੀ ਹਾਲਤ ਸੁਧਾਰਨ, ਚੰਗੀ ਖੁਰਾਕ ਖਾਣ ਜਾਂ ਕਿਸੇ ਬਿਮਾਰੀ ਦਾ ਇਲਾਜ ਕਰਾਉਣ ਲਈ ਇੱਕ ਪੈਸਾ ਵੀ ਖਰਚ ਕਰੇ। ਉਸ ਦੀ ਤਾਂ ਉਹੀ ਗੱਲ ਹੈ, ਚਮੜੀ ਜਾਏ ਦਮੜੀ ਨਾ ਜਾਏ। ਚਾਚਾ ਆਖਿਆਂ ਪੰਡ ਕੋਈ ਨਹੀਂ ਚੁੱਕਦਾ। ਜਦ ਕੇਵਲ ਮਿੰਨਤਾਂ ਦੇ ਨਾਲ ਕੰਮ ਕਰਨ ਨੂੰ ਕੋਈ ਤਰਜੀਹ ਦੇਵੇ, ਉਦੋਂ ਵਰਤੀ ਜਾਂਦੀ ਹੈ। ਦੇਖੋ ਜੀ, ਜੇਕਰ ਤੁਹਾਡੇ ਵਿੱਚ ਗੁਣ ਹੋਵੇਗਾ ਤਾਂ ਤੁਹਾਡੀ ਹਰ ਥਾਂ ਤੇ ਕਦਰ ਹੋਵੇਗੀ। ਤੁਹਾਡੇ ਤਰਲਿਆਂ ਮਿੰਨਤਾਂ ਕਰਨ ਨਾਲ ਤਰਸ ਖਾ ਕੇ ਤੁਹਾਨੂੰ ਕੰਮ ਦੇ ਕੇ ਕੋਈ ਵੀ ਆਪਣਾ ਨੁਕਸਾਨ ਨਹੀਂ ਕਰਾਵੇਗਾ। ਸਿਆਣਿਆਂ ਨੇ ਕਿਹਾ, ਚਾਚਾ ਆਖਿਆਂ ਪੰਡ ਕੋਈ ਨਹੀਂ ਚੁੱਕਦਾ। ਇਸ ਕਰਕੇ ਕੋਈ ਨਾ ਕੋਈ ਪਹਿਲਾਂ ਗੁਣ ਪ੍ਰਾਪਤ ਕਰੋ। ਚੋਰ ਦੀ ਮਾਂ ਕੋਠੀ ਦਾ ਮੂੰਹ। ਇਹ ਦੱਸਣ ਲਈ ਕੀਤਾ ਜਾਂਦਾ ਹੈ ਕਿ ਮਾੜੇ ਆਦਮੀ ਦੀ ਸੰਗਤ ਕਰਨ ਨਾਲ ਸ਼ਰਮਿੰਦਗੀ ਹੋਈ ਹੁੰਦੀ ਹੈ। ਇਸ ਮੁੰਡੇ ਦੇ ਭੈੜੇ ਚਾਲਿਆਂ ਨੇ ਤਾਂ ਸਾਨੂੰ ਕਿਤੇ ਮੂੰਹ ਦਿਖਾਉਣ ਜੋਗਾ ਵੀ ਨਹੀਂ ਛੱਡਿਆ। ਕਿ ਚੋਰ ਦੀ ਮਾਂ ਕੋਠੀ 'ਚ ਮੂੰਹ। ਚੱਜ ਨਾ ਅਚਾਰ ਤੇ ਘੁਲਣ ਨੂੰ ਤਿਆਰ। ਜਦੋਂ ਕੋਈ ਹਰ ਸਮੇਂ ਲੜਾਈ ਲਈ ਤਿਆਰ ਰਹੇ। ਗੁਰਮੀਤ ਸਿੰਘ ਨੇ ਆਪਣੇ ਆਪ ਕਦੇ ਕੋਈ ਚੱਜ ਦਾ ਕੰਮ ਨਹੀਂ ਕੀਤਾ। ਜੇਕਰ ਉਸ ਨੂੰ ਸਮਝਾਓ ਤਾਂ ਕੋਈ ਗੱਲ ਸੁਣਨ ਦੀ ਬਜਾਏ ਅੱਗੋਂ ਲੜਨ ਨੂੰ ਪੈ ਜਾਂਦਾ। ਅਖੇ ਚੱਜ ਨਾ ਅਚਾਰ ਤੇ ਘੁਲਣ ਲਈ ਤਿਆਰ। ਚੜ੍ਹਿਆ ਸੌ ਤੇ ਲੱਥਾ ਭੌਂ। ਬਹੁਤਾ ਕਰਜ਼ਾ ਚੜ੍ਹ ਜਾਣ ਤੇ ਬੰਦਾ ਬੇਪਰਵਾਹ ਹੋ ਜਾਂਦਾ। ਮਨਜੀਤ ਸਿੰਘ ਨੇ ਬੈਂਕ ਦਾ ਵੀਹ ਲੱਖ ਦਾ ਕਰਜ਼ਾ ਸਿਰ ਚੜ੍ਹਾਇਆ ਹੋਇਆ ਤੇ ਅੱਠ ਕੁ ਲੱਖ ਆੜ੍ਹਤੀਆਂ ਦਾ, ਜ਼ਮੀਨ ਵੀ ਗਵਾ ਬੈਠਾ। ਹੁਣ ਕਹਿੰਦਾ ਹੈ ਕਿ ਮੁੰਡੇ ਦਾ ਵਿਆਹ ਗੱਜ ਵੱਜ ਕੇ ਕਰਨਾ, ਚਾਹੇ ਮਕਾਨ ਵਿਕ ਜਾਵੇ। ਇਸ ਬੰਦੇ ਨੂੰ ਕਰਜ਼ੇ ਦੀ ਕੋਈ ਪਰਵਾਹ ਹੀ ਨਹੀਂ ਰਹੀ। ਅਖੇ ਚੜ੍ਹਿਆ ਸੌ ਤੇ ਲੱਥਾ ਭੌਂ।
ਫੀਹੋ ਕੀਤਿਆਂ ਕੋਈ ਪਾਣੀ ਨਹੀਂ ਪੀਂਦਾ। ਜਦੋਂ ਕੋਈ ਵਾਰ-ਵਾਰ ਕਹਿਣ 'ਤੇ ਵੀ ਲੋੜ ਦੀ ਚੀਜ਼ ਨਾ ਲਵੇ। ਮੈਂ ਉਸਨੂੰ ਵਾਰ-ਵਾਰ ਕਿਹਾ ਕਿ ਬਰਸਾਤ ਦੇ ਦਿਨ ਹਨ, ਮੀਂਹ ਪਤਾ ਨਹੀਂ ਕਦੋਂ ਪੈਣ ਲੱਗ ਪਏ, ਇਸ ਕਰਕੇ ਉਹ ਘਰੋਂ ਛੱਤਰੀ ਲੈ ਕੇ ਤੁਰੇ। ਪਰ ਉਸਨੇ ਮੇਰੀ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਫਿਰ ਜਦੋਂ ਉਹ ਘਰੋਂ ਬਾਹਰ ਨਿਕਲ ਕੇ ਦਸ ਕਦਮ ਹੀ ਗਿਆ ਸੀ ਤਾਂ ਮੀਂਹ ਇੱਕਦਮ ਜ਼ੋਰ ਨਾਲ ਪੈਣ ਲੱਗ ਪਿਆ ਅਤੇ ਉਹ ਪਿਛਲੇ ਪੈਰੀਂ ਦੌੜ ਕੇ ਘਰ ਨੂੰ ਛੱਤਰੀ ਲੈਣ ਆਇਆ। ਮੈਂ ਕਿਹਾ, ਹੁਣ ਭਿੱਜ ਕੇ ਵੀ ਛੱਤਰੀ ਲੈਣ ਘਰ ਆਇਆ ਹੈ, ਜੇ ਪਹਿਲਾਂ ਹੀ ਮੰਨ ਲੈਂਦਾ ਤਾਂ ਬਚ ਜਾਂਦਾ ਭਿੱਜਣੋਂ। ਇਹ ਸੁਣ ਕੇ ਮੇਰੀ ਦਾਦੀ ਨੇ ਕਿਹਾ, ਸੀਹੋ ਕੀਤਿਆਂ ਕੋਈ ਪਾਣੀ ਨਹੀਂ ਪੀਂਦਾ। ਛੱਡਿਆ ਗਿਰਾਂ ਤੇ ਕੀ ਲੈਣਾ ਨਾਂ। ਜਦੋਂ ਕਿਸੇ ਨਾਲ ਦਿਲੋਂ ਸਾਂਝ ਟੁੱਟ ਜਾਵੇ ਤਾਂ ਫਿਰ ਬੰਦਾ ਉਸਨੂੰ ਬਿਲਕੁਲ ਹੀ ਛੱਡ ਹੀ ਦਿੰਦਾ। ਜਦੋਂ ਦਾ ਸੁਰਿੰਦਰ ਨੇ ਮੇਰੇ ਨਾਲ ਧੋਖਾ ਕੀਤਾ ਹੈ, ਮੈਂ ਤਾਂ ਉਸ ਨਾਲ ਮਿਲਣਾ ਵਰਤਣਾ ਹੀ ਛੱਡ ਦਿੱਤਾ ਹੈ। ਮੈਂ ਹੁਣ ਉਸਦੇ ਮਰਨੇ ਪਰਨੇ 'ਤੇ ਵੀ ਕਿਤੇ ਨਹੀਂ ਜਾਂਦਾ। ਅਖੇ ਛੱਡਿਆ ਗਰਾਂ ਤੇ ਕੀ ਲੈਣਾ ਨਾਂ। ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ। ਜਦੋਂ ਦੋਸ਼ੀ ਦੂਜੇ ਦੇ ਦੋਸ਼ ਕੱਢੇ, ਆਪ ਵੀ ਦੋਸ਼ੀ ਹੋਵੇ ਅਤੇ ਹੋਰਾਂ ਦੇ ਵਿੱਚ ਵੀ ਦੋਸ਼ ਕੱਢਦਾ ਹੋਵੇ ਫਿਰੇ। ਜਦੋਂ ਕਰਤਾਰੇ ਨੇ ਪਿੰਡ ਵਿੱਚ ਚੋਰੀ ਦਾ ਇਲਜ਼ਾਮ ਨਰੈਣੇ ਦੇ ਸਿਰ ਲਾਇਆ ਤਾਂ ਉਸਨੇ ਕਿਹਾ, ਚੁੱਪ ਕਰ ਓਏ ਕਰਤਾਰਿਆ, ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ, ਅਜੇ ਤਾਂ ਤੂੰ ਕੱਲ੍ਹ ਚੋਰੀ ਕਰਨ ਦੇ ਦੋਸ਼ ਵਿੱਚ ਛੇ ਮਹੀਨੇ ਦੀ ਸਜ਼ਾ ਕੱਟ ਕੇ ਆਇਆ। ਹਾਂਜੀ, ਇਹ ਸੀ ਅਖੌਤਾਂ। ਅਤੇ ਜੇ ਚੰਗਾ ਲੱਗਦਾ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕੁਝ ਠੀਕ ਨਹੀਂ ਲੱਗਦਾ ਜਾਂ ਠੀਕ ਲੱਗਦਾ ਤਾਂ ਵੀ ਦੱਸ ਦਿਆ ਕਰੋ, ਅਤੇ ਹੋਰ ਕੁਝ ਕੀ ਕਰਨਾ ਚਾਹੁੰਦੇ ਹੋ ਉਹ ਵੀ। ਇਹ ਤਾਂ ਅਖੌਤਾਂ ਅਤੇ ਮੁਹਾਵਰੇ ਸ਼ੁਰੂ ਕੀਤੇ ਨੇ ਆਪਾਂ ਇੱਕ ਕਲਾਸ ਸ਼ਾਮ ਦੀ 'ਚ। ਇਹ ਆਮ ਜ਼ਿੰਦਗੀ ਦੇ ਵਿੱਚ ਵੀ ਇਹ ਕੰਮ ਆਉਂਦੇ ਨੇ, ਇਸੇ ਕਰਕੇ ਮੈਂ ਇਹ ਪਹਿਲਾਂ ਸ਼ੁਰੂ ਕੀਤੇ ਨੇ। ਅਤੇ ਆਪਾਂ ਆਮ ਜਦ ਬਾਤਚੀਤ ਕਰਦੇ ਹਾਂ ਤਾਂ ਵਿੱਚ ਆਪਾਂ ਵਰਤੀਏ ਤਾਂ ਆਪਣੀ ਬੋਲਬਾਣੀ ਹੈ ਜਿਹੜੀ ਉਹ ਪ੍ਰਭਾਵਸ਼ਾਲੀ ਬਣ ਜਾਂਦੀ ਹੈ, ਅਤੇ ਆਪਾਂ ਥੋੜ੍ਹੇ ਸ਼ਬਦਾਂ ਦੇ ਵਿੱਚ ਬਹੁਤੀ ਗੱਲ ਕਹਿ ਜਾਂਦੇ ਹਾਂ। ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।